ਆਹ ਕਿੰਨੇ ਕੱਪੜੇ ਪਏ ਆ, ਮਾਤਾ ਨੂੰ ਫੜਾਉਣੀ ਆ, ਪਈ ਆ ਲੰਮੇ, ਇੰਨੇ ਕੁ ਫੜਾਉਣੀ, ਜੋੜ ਦੇਣੇ ਆ। ਲੈ ਮਾਤਾ, ਇੰਨੇ ਕੁ ਕੱਪੜੇ ਜੋੜ, ਮੈਂ ਕੰਮ ਕਰਨ ਵਾਲਾ ਹੋਰ ਬਥੇਰਾ।
ਭੈਣਾ, ਮੇਰੇ ਕੋਲ ਕੱਪੜੇ ਨਹੀਂ ਜੁੜਦੇ, ਮੇਰੇ ਨਾਲ ਥੋੜੀ ਕਿਸੇ ਕੱਲ ਦੀ ਕੀਤੀ ਜੇ, ਮੇਰੇ ਤੇ ਸਾਰਾ ਸਰੀਰ ਦੁਖਾਂ ਦਿਆ।
ਤੇ ਬੈਠੇ ਕੱਪੜੇ ਹੀ ਆਖਿਆ ਜੋੜਨ ਨੂੰ।
ਕਿਤੇ ਤੂੰ ਕੱਲ ਦਾ ਪੁੱਛਿਆ ਨਹੀਂ ਮੈਨੂੰ, ਹੈ? ਮੁੰਡਾ ਮੈਨੂੰ ਦਵਾਈ ਦਵਾ ਕੇ ਲਿਆਇਆ, ਤੂੰ ਮੈਨੂੰ ਪੁੱਛਿਆ ਨਹੀਂ, ਦੱਸਿਆ ਨਹੀਂ ਵੀ ਚੱਲ ਮੈਂ ਤੈਨੂੰ ਕੋਈ ਤੈਨੂੰ ਨੱਪ ਘੁੱਟ ਦਵਾਂ। ਐਡੀ ਤੂੰ ਕੋਰੀ ਹੋ ਗਈ, ਐਡੀ ਤੂੰ ਕੋਰੀ ਹੋ ਗਈ।
ਤੇ ਕੀ ਪੁੱਛਿਆ ਵੀ ਮਾਰੀਆਂ ਨੇ ਉਹ ਕਿਤੇ ਕਿੱਡੀ ਪੋਲੀਆਂ ਪੋਲੀਆਂ ਦੋ ਵੱਜ ਗਈਆਂ। ਤੇ ਕੋਈ ਵੱਜੀਆਂ ਥੋੜੀਆਂ ਤੇ ਪਖੰਡ ਵੀ ਜ਼ਿਆਦੇ ਨੇ ਤੁਹਾਡੇ 'ਚ, ਤੇ ਥੋੜੇ ਜਿਹੇ ਕੱਪੜੇ ਆ, ਮੈਂ ਬਾਕੀ ਕੰਮ ਨਹੀਂ ਕਰਨਾ ਜੇ।
ਪੋਲੀਆਂ ਵਾਲੇ ਆਹ ਮੈਂ ਤੇਰੇ ਮਾਰਾਂ ਭਲਾ, ਪੋਲੀਆਂ ਵੱਜਦੀਆਂ ਭਾਵੇਂ ਕਰੜੀਆਂ ਵੱਜਦੀਆਂ। ਮੈਂ ਲੀੜੇ ਨਹੀਂ ਜੋੜਨੇ, ਤੈਨੂੰ ਮੈਂ ਸਿੱਧੀ ਗੱਲ, ਚੁੱਕ ਕੇ ਤੇ ਲੀੜੇ ਲੈ ਜਾ।
ਆ ਲਓ ਫਿਰ ਆਪਣਾ ਸੂਟ, ਮੈਂ ਵੀ ਮੇਰੇ ਤੋਂ ਵੀ ਨਹੀਂ ਫਿਰ ਤੁਹਾਡਾ ਜੁੜਦਾ, ਇੰਨੇ ਸਾਲ ਹੋ ਗਏ ਮੈਂ ਵੀ ਤਾਂ ਤੁਹਾਡੇ ਜੋੜਦੀ ਆਈ ਆਂ। ਆ ਲੈ ਫੜੋ, ਆ ਜੋੜ ਲੂ ਮੈਂ ਆਪਣੇ ਆਪੇ, ਬਾਕੀ ਕੰਮ ਵੀ ਕਰਨ ਵਾਲੇ ਆ।
ਜੋੜ ਲੂੰਗੀ ਮੈਂ ਆਪੇ ਜੋੜ ਲੂੰਗੀ।
ਆਹ ਆਪਣੀ ਦਾ ਕੋਈ ਨਹੀਂ।
ਕਿੱਡੀ ਆਕੜ ਹੋ ਗਈ ਹੈ, ਕਿੱਦਾਂ ਬੋਲਦੀ ਅੱਗੋਂ। ਇੰਨਾ ਦੁੱਖਾਂ ਤੋਂ ਮੈਂ ਆਂਦੀ ਸਾਂ ਵੀ ਉਹ ਨਾ ਆਵੇ ਨਾ ਆਵੇ, ਇਹਨੂੰ ਪੜਾ ਗਈ ਕਿ ਨਹੀਂ ਪੁੱਠੀਆਂ ਮੱਤਾਂ ਕਰਨ ਡੈ ਪਈ ਕਿ ਨਹੀਂ ਆਪਣੀਆਂ ਮਰਜ਼ੀਆਂ। ਆਖੀ ਜੇ ਹੁਣੇ ਸੂਤਰ ਵੀ ਆ ਗਈ ਤੇ ਕੋਈ ਨਹੀਂ, ਮੈਂ ਆਪਣਾ ਲੀੜਾ ਜੋੜ ਲੂੰ, ਮੈਂ ਇਹਦੇ ਕੋਲੋਂ ਕੰਮ ਨਹੀਂ ਕਰਾਉਣਾ, ਇਹ ਇਕੱਲੀ ਕਰੂ। ਇਹ ਕੀ ਸੋਚਦੀ ਹੈ ਵੀ ਖਰੇ ਮੈਂ ਇਹਦੇ ਨਾਲ ਕੰਮ ਕਰਾਉਂਗੀ? ਮੈਂ ਨਹੀਂ ਕੰਮ ਕਰਾਉਣਾ। ਕੱਲ ਦੀ ਮੈਂ ਬਿਮਾਰ ਪਈ ਮੰਜੀ ਤੇ, ਮੈਨੂੰ ਪੁੱਛਿਆ ਦੱਸਿਆ ਨਹੀਂਗਾ ਵੀ ਲਿਆ ਮੈਂ ਕੋਈ ਦਵਾਈ ਲੈ ਮੰਮੀ ਜਾਂ ਕੀ ਹਾਲ ਈ ਕਿੱਦਾਂ, ਜਦ ਮੈਂ ਨੱਪ ਘੁੱਟ ਦਵਾਂ।
ਵੇਖ ਜੋੜਨੇ ਪਏ ਤੇ ਕਿੱਦਾਂ ਰੌਲਾ ਪੈਣ ਦਿਆ ਹੈਂ। ਮੈਂ ਸੱਤ ਅੱਠ ਸਾਲ ਕੱਲੀ ਜੋੜਦੀ ਰਹੀ,
ਜੋੜਨੇ ਪੈ ਗਏ ਰੌਲਾ ਪੈਣ। ਨਹੀਂ, ਮੈਂ ਆਪੇ ਕਰ ਲੂੰ, ਮੈਂ ਆਪਣਾ ਆਪੇ ਕਰ ਲੂੰ। ਮੈਂ ਤੈਨੂੰ ਤੇਰੇ ਨਾਲ ਕੰਮ ਨਹੀਂ ਕਰਾਉਣਾ, ਨਾ ਮੇਰੀ ਇੰਨੀ ਕੁ ਵਾਹ ਹੀ ਹੈਗੀ ਮੈਂ ਤੇਰੇ ਨਾਲ ਕੰਮ ਕਰਾਵਾਂ।
ਮੈਂ ਇੰਨਾ ਚਿਰ ਹੋ ਗਿਆ ਕੱਲੀ ਕਰਦੀ ਆ। ਲੈ ਕਿੱਥੇ ਕਰੇਲੇ ਦੀ ਸਬਜ਼ੀ ਵੀ ਰੱਖਾਂ ਤੇ ਚੀਰੂ ਕੱਖ ਨਹੀਂ ਹੋਇਆ ਇਹਨੂੰ।
ਬਕਵਾਸ ਨਾ ਬਹੁਤੀ ਕਰ, ਤੈਨੂੰ ਮੈਂ ਦੱਸਾਂ, ਮੇਰੇ ਨਾਲ ਰੌਲਾ ਪਾਉਣ ਦੀ ਕੋਈ ਲੋੜ ਨਹੀਂ। ਮੈਂ ਮੁੰਡਾ ਆਉਂਦਾ, ਮੈਂ ਆਖਣਾ ਮੇਰੀ ਉਹ ਰੋਟੀ ਵੱਖਰੀ ਕਰ ਦੇ, ਮੈਂ ਨਹੀਂ ਰਹਿਣਾ। ਜਦੋਂ ਮੈਂ ਲਿਆ ਨਾ ਆਪਣਾ ਹਿੱਸਾ, ਵੇਖੀ ਤੇਰੀ ਅਕਲ ਟਿਕਾਣੇ ਕਿੱਦਾਂ ਆਉਂਦੀ।
ਹੁਣ ਰੋਟੀਆਂ ਵੱਖਰੀਆਂ ਹੋ ਗਈਆਂ,
ਹਜੇ ਤਾਂ ਤੁਸੀਂ ਰਾਜ ਕਰਦੀ ਆ।
ਜਿਵੇਂ ਧੀ ਨੂੰ ਦੇਣਾ ਹੁੰਦਾ ਹਿੱਸੇ ਤੇ ਐਂ ਭਾਲਦੀ ਏ।
ਧੀ ਨੂੰ ਦੇਣਾ ਨਹੀਂ? ਦਊਂਗੀ ਮੈਂ ਆਪਣੀ ਧੀ ਨੂੰ। ਤੈਨੂੰ ਤੈਨੂੰ ਪੁੱਛ ਕੇ ਦੇਣਾ ਵੀ ਮੈਂ ਤੈਨੂੰ ਪੁੱਛ ਕੇ ਤਾਂ ਤੇਰੀ ਮਾਂ ਨੀ ਤੈਨੂੰ ਦਿੰਦੀ?
ਅੱਗੇ ਵੀ ਤਾਂ ਸਾਰਾ ਉਹਨੂੰ ਦੇ ਛੱਡਿਆ, ਅੱਗੇ ਵੀ ਤਾਂ ਜੋ ਕੁਛ ਮੇਰੇ ਸੂਟ ਮਾਂ ਨੇ ਭੇਜੇ, ਜੋ ਚੰਗੇ ਚੰਗੇ ਚੁਣ ਚੁਣ ਕੇ ਸਾਰੇ ਉੱਥੇ ਦੇ ਛੱਡੇ।
ਤੇਰੀ ਮਾਂ ਨੇ ਜਿਹੜੇ ਮੇਰੇ ਭੇਜੇ ਉਹ ਤਾਂ ਬੜੇ ਸਾਊ ਭੇਜੇ। ਲੈ ਲਾ, ਪਾ ਲਿਆ ਕਰ ਗਲ ਹੇਠ ਉੱਤੋਂ ਪਾ ਲਿਆ ਕਰ।
ਉਹ ਵੀ ਨਹੀਂ ਭੇਜਣੇ ਹੁਣ, ਜਿਹੜੇ ਅੱਗੇ ਭੇਜਦੇ ਆ ਨਾ ਉਹ ਵੀ ਨਹੀਂ ਦੇਣੇ ਹੁਣ, ਬਥੇਰੇ ਦੇ ਛੱਡੇ ਆ।
ਨਾ ਮੈਂ ਲੈਂਦੀ ਨਹੀਂ, ਮੈਂ ਇਹੋ ਜਿਹੇ ਦੇ ਲੀੜੇ ਲੈਂਦੀ ਨਹੀਂ।
ਉਹ ਮੇਰੀ ਮੈਂ ਹੀ ਜੀ ਜੀ ਕਰਕੇ ਦਵਾ ਛੱਡੇ, ਹੁਣ ਕੱਖ ਨਹੀਂ ਦੇਣਾ ਮੈਂ, ਬਸ ਬਥੇਰੇ ਦੇਤੇ ਆ।
ਜਿਹੜੇ ਦੇ ਕੇ ਮਿਹਣੇ ਮਾਰਨੇ ਮੈਂ ਲੈਂਦੀ ਨਹੀਂ। ਆਹੋ, ਜਿਹੜੇ ਦੇ ਕੇ ਮਿਹਣੇ ਮਾਰਦੀਆਂ ਜੇ ਨਾ, ਮੈਂ ਨਹੀਂ ਲੈਂਦੀ। ਮੈਂ ਤੁਹਾਡੇ ਲੀੜੇ ਮੈਂ ਜਿਉਂਦੇ ਰਹਿਣ ਮੇਰੇ ਮੁੰਡੇ ਕਮਾਈ ਕਰਨ ਵਾਲੇ ਤੇ ਮੈਨੂੰ ਬਣਾ ਕੇ ਦੇਣ ਵਾਲੇ।
ਉਹ ਤੇ ਜੋ ਮੇਰੇ ਕੱਢ ਕੱਢ ਕੇ ਪੇਟੀਆਂ ਚੋਂ ਕੱਢ ਕੱਢ ਕੇ ਧੀ ਨੂੰ ਦੇ ਆਈ ਹੈਂ, ਤੇ ਮੇਰੇ ਹੀ ਦੇਣੇ ਸੀ, ਘਰੋਂ ਨਾ ਹੋਊਗਾ, ਮੇਰੇ ਹੀ ਦੇਣੇ ਸੀ, ਆਪਣੇ ਦੇਣੇ ਸੀ ਨਾ, ਘਰੋਂ ਬਣਾ ਕੇ ਦਿੰਦੇ ਤੇ ਸਵਾਦ ਤਾਂ ਹੁੰਦਾ।
ਧੀ ਨੂੰ ਤੇ ਦੇਣੇ ਨੇ ਧੀ ਨੂੰ, ਤੂੰ ਨਾ ਕੱਲ ਨੂੰ ਆਪਣੀਆਂ ਨੂੰ ਦੇਂਗੀ। ਮੇਰੇ ਦੇਣੇ ਹੀ। ਤੇਰੇ ਨੇ ਕੀ ਦਿੱਤਾ? ਬਿਸਤਰੇ ਮੇਰੇ ਵਰਤਦੀ, ਸਾਰਾ ਕੁਝ ਤੂੰ ਮੇਰਾ ਵਰਤਦੀ ਹੈ।
ਉਦੋਂ ਫਿਰ ਵੱਡੇ ਘਰ ਦੀ ਲੈ ਲੈਂਦੇ, ਜਦੋਂ ਚਾਹੀਦਾ ਦਾਜ ਚਾਹੀਦਾ ਤੇ ਚੰਗੇ ਘਰ ਦੀ, ਨਾਲ ਤੁਹਾਡੇ ਨਾਸਾਂ ਤੇ ਵੱਜਦੀਆਂ ਤੇ ਨਾਲ ਤੁਹਾਨੂੰ ਪਤਾ ਲੱਗਦਾ ਆ।
ਕੀ ਦੇਤਾ ਤੇਰੇ ਵਾਲੇ ਤੇ ਮੈਂ ਤੇ
ਨਾਲੇ ਮੈਂ ਜਿਵੇਂ ਗੋਹਾ ਕੂੜਾ ਕਰ ਛੱਡਿਆ, ਸੱਤ ਅੱਠ ਸਾਲ ਹੋ ਗਏ ਚੂੜੀਆਂ ਵਾਂਗੂ ਸਾਰਾ ਕੰਮ ਕਰਦੀ, ਕੀ ਕਦਰ ਪਾਈ?
ਦਾਜ? ਜੇ ਸਾਨੂੰ ਪਤਾ ਹੁੰਦਾ, ਜੇ ਸਾਨੂੰ ਪਤਾ ਹੁੰਦਾ ਨਾ ਨਹੀਂ ਦੇਣਾ ਸੀ, ਮੈਂ ਉੱਥੇ ਹੀ ਜਵਾਬ ਦੇ ਕੇ ਆਉਣਾ ਸੀ। ਮੈਂ ਤੇਰੇ ਵਰਗੀ ਜਨਾਨੀ ਘਰ ਲਿਆਉਣੀ ਨਹੀਂ ਸੀਗੀ।
ਆਹੋ, ਉਦੋਂ ਤੇ ਆਂਦੇ ਨੇ ਵੀ ਚੱਲ ਕੰਮ ਵਾਲੀ ਬਣਾ ਕੇ, ਤੁਸੀਂ ਤਾਂ ਮੈਨੂੰ ਨਹੁੰ ਬਣਾ ਕੇ ਲਿਆਂਦਾ ਹੀ ਨਹੀਂ।
ਹਾਂ,
ਲਿਆਂਦਾ ਤੁਸੀਂ ਮੈਨੂੰ ਕੰਮ ਵਾਲੀ ਬਣਾ ਕੇ ਆ?
ਨਹੁੰ ਬਣਾ ਕੇ ਨਹੀਂ ਲਿਆਂਦਾ, ਨਹੁੰ ਬਣਾ ਕੇ ਲਿਆਂਦਾ ਸੀ।
ਨਹੁੰ ਬਣਾ ਕੇ ਲਿਆਂਦਾ ਨਾ ਤੇ ਮੈਂ ਧੀ ਬਣੀ ਆ ਤੇ ਮੇਰੀ ਮਾਂ ਬਣ ਕੇ ਰਹਿੰਦੀ ਹੈ।
ਨਹੁੰ ਜਦੋਂ ਤੈਨੂੰ ਬਣਨਾ ਨਹੀਂ ਆਇਆ ਤੇ ਮੈਂ ਉੱਥੇ ਕੀ ਕਰਾਂ? ਨਹੁੰ ਬਣਾ ਕੇ ਲਿਆਂਦੀ ਸੀਗੀ।
ਆਹ ਤਾਂ ਤੁਸੀਂ ਨਵੀਂ ਕਰਤੀ ਵੀ ਮੇਰੀ ਭੈਣ ਨੂੰ, ਤੇ ਤੁਸੀਂ ਉਹਦੇ ਨਾਲ ਚੰਗੀ ਕੀਤੀ।
ਤੇਰੀ ਤੇ ਗਿੱਠ ਜ਼ਬਾਨ ਲਾ ਗਈ ਆਣ ਕੇ। ਉਹ ਵੀ ਸੱਸ ਨਾਲ ਇਹੋ ਕੁਛ ਕਰਦੀ ਕਰਦੀ ਸੀ ਵਿਚਾਰੀ ਮੇਰੇ ਨਾਲ ਉਹ ਵੀ ਗੱਲਾਂ।
ਮੈਂ ਤੁਹਾਡੇ ਨਾਲ ਜੀ ਜੀ ਕਰਦੀ ਰਹੀ, ਜੀ ਜੀ ਕਰਦੀ ਰਹੀ,
ਉਹਦੀ ਸੱਸ ਵੀ ਮੇਰੇ ਨਾਲ ਗੱਲਾਂ ਕਰਦੀ ਸੀ, ਆਂਦੀ ਸੀ ਐਡੀ ਬੈੜੀ ਲੈ ਲੈ ਆ ਗਈ, ਮੈਂ ਕੀ ਦੱਸਾਂ ਤੈਨੂੰ।
ਪਰ ਉਹ ਤੁਹਾਡੇ ਵਰਗੀ ਨਹੀਂ ਮੈਂ ਜਾਣਦੀ ਰਹੀ ਆ।
ਮੈਂ ਸਾਡੇ ਵਾਲੀ ਵੀ ਇਹੋ ਕੁਛ ਸੀ।
ਉਹ ਆਏ ਗਏ ਨਾਲ ਨਹੀਂ ਕਰਦੀ, ਉਹ ਘਰ ਵਿੱਚ ਸੌ ਜੋ ਮਰਜ਼ੀ ਆ, ਨੱਗ ਨਹੁੰ ਦੇ ਦੁੱਖ ਵੀ ਬਣਾਉਂਦੀ।
ਆਏ ਗਏ ਨਾਲ ਨਹੀਂ ਕਰਦੀ। ਲਾ ਲੈਣ ਦੇ ਉਹਦੀ ਸੱਸ ਨੂੰ ਫੋਨ ਇੱਕ ਵਾਰੀ ਮੈਨੂੰ, ਮੈਂ ਵੇਖੀ ਦੱਸਦੀ ਕਿਵੇਂ ਪਤਾ।
ਚੰਗਾ ਲਾ ਲੈ ਤੂੰ ਸਾਰੇ, ਲਾ ਲੈ ਜ਼ੋਰ ਜਿਹੜਾ ਲਾਉਣਾ, ਲਾ ਲੈ ਤੂੰ ਜਿਹੜਾ ਜ਼ੋਰ ਲਾਉਣਾ, ਤੇ ਤੁਹਾਨੂੰ ਵੀ ਮੇਰੇ ਨਾਲ ਕੋਈ ਲੋੜ।
ਮੇਰੇ ਨਾਲ ਬਕਵਾਸ ਕਰਨ ਦੀ ਕੋਈ ਲੋੜ ਨੀ ਗੀ। ਹਾਂ,
ਕਰੇਲੇ ਤੇ ਚੀਰੂਗੀ, ਬਾਕੀ ਮੈਂ ਆਪੇ ਕਰ ਲੈਣਾ ਵਾ। ਲਿਆ ਕਰਦੇ ਕਿੱਥੇ ਆ? ਮੈਨੂੰ ਪਾ ਕੇ ਤੇ ਫੜਾ ਕੇ ਆਵਾਂ। ਬੜੇ ਇੰਨੇ ਕੁ ਬੈਠੀ ਨੇ, ਇਹਨੇ ਕੀ ਕਰਨਾ ਵਾ, ਇੰਨਾ ਕੁ ਤੇ ਕੰਮ ਕਰ ਹੀ ਸਕਦੀ ਅਸਲੋਂ, ਸਗੋਂ ਹੀ ਚੰਗੀ ਭਲੀ ਹੈ ਅਜੇ। ਆ ਲੈ ਮਾਤਾ, ਇੰਨੇ ਕੁ ਕਰੇਲੇ ਚੀਰ ਦੇ ਤੇ ਮੈਂ ਮਾੜਾ ਜਿਹਾ ਕੰਮ ਕਰਨਾ ਹੋਰ ਵੀ ਥੋੜਾ ਜਿਹਾ। ਇੰਨੇ ਕੁ ਚੀਰ ਦੇ ਥੋੜੇ ਜਿਹੇ।
ਤੇ ਤੈਨੂੰ ਮੈਂ ਜਦੋਂ ਮੈਂ ਕੱਪੜੇ ਨਹੀਂ ਜੋੜੇ ਤੇ ਮੈਂ ਸਬਜ਼ੀ ਚੀਰ ਦੂੰਗੀ ਤੈਨੂੰ? ਨਾਲੇ ਮਾਤਾ ਮਾਤਾ ਕੀ ਹੋਇਆ? ਬੋਲਣ ਦੀ ਅਕਲ ਭੁੱਲ ਗਈ ਤੈਨੂੰ?
ਤੇ ਮੰਮੀ ਜੀ ਮੰਮੀ ਜੀ ਤੁਹਾਡੇ ਕੋਲ ਕਰਾਇਆ ਨਹੀਂ ਗਿਆ ਹੈ?
ਕਰਾਇਆ ਨਹੀਂ ਗਿਆ।
ਇੰਨਾ ਚਿਰ ਮੰਮੀ ਜੀ ਮੰਮੀ ਜੀ ਕਰਦੀ ਰਹੀ।
ਅੱਗ ਲੱਗੇ ਤੇਰੇ ਕਰੇਲਿਆਂ ਨੂੰ, ਮੈਂ ਤਾਂ ਕੋਈ ਛਿੱਲਣੇ ਨਹੀਂ।
ਚਿਰੇ ਨੇ ਮੈਂ ਵੀ ਨਹੀਂ ਫਿਰ ਤੁਹਾਡੀ ਬਣਾਉਣੀ ਨਾ, ਮੈਂ ਵੀ ਨੀ ਆਪੇ ਅੱਡ ਪਕਾ, ਤੇ ਮੇਰੇ ਤੋਂ ਵੀ ਨਹੀਂ ਪੱਕਦੀ।
ਤੂੰ ਨਾ ਹਾਂ ਰੋਟੀ ਪਕਾਵੇਂ, ਤੇਰੀ ਗੁੱਤ ਨਾ ਮੈਂ ਮੁੰਡੇ ਤੇ ਪਟਾਈ ਤੇ ਤੂੰ ਤਾਂ ਆਖੀ।
ਜੇ ਇੰਨਾ ਨਹੀਂ ਲਾਗੋ ਨੌ ਧੀ ਤੇ ਕੀਤਾ ਜਾਂਦਾ ਤਾਂ ਫੇਰ ਹੋਰ ਹੈ ਉੱਥੇ ਗੁਆਂਢਣ ਆ ਗਈ ਤੇ ਚੁਗਲੀਆਂ ਕਰਨ ਨੂੰ ਤੇ ਤੁਸੀਂ ਵੀਹਾਂ ਵਰਗੇ ਆ।
ਤੂੰ ਨਾ ਪਕਾ, ਤੇਰੀ ਤਾਂ ਮਾਂ ਵੀ ਪਕਾਊ ਮੇਰੀ ਰੋਟੀ, ਤੂੰ ਕਿੱਦਾਂ ਨਾ ਪਕਾਏਗੀ?
ਹੂੰ ਲੜਨ ਨੂੰ ਤੁਸੀਂ ਮੇਰੀ ਭੈਣ ਨਾਲ ਵੀਹਾਂ ਵਰਗੇ ਹੋ, ਤੇ ਸਬਜ਼ੀ ਨਹੀਂ ਕੀਤੀ ਜਾਂਦੀ।
ਚੁਗਲੀਆਂ ਕਰਨ ਨੂੰ ਤੂੰ ਵੀਹਾਂ ਵਰਗੀ। ਤੇਰੀ ਭੈਣ ਦਾ ਕੁਛ ਨਹੀਂ ਕਹਿ ਕੇ ਗਈ, ਤੇਰੀ ਭੈਣ ਦੀ ਜ਼ਬਾਨ ਜਿਹੜੀ ਉਹ ਨਹੀਂ ਆਈ ਤੈਨੂੰ ਦਿੱਤੀ।
ਤੇ ਫਿਰ ਜੇ ਕੋਈ ਰਿਸ਼ਤੇਦਾਰ ਆਇਆ ਤਾਂ ਉਹਨਾਂ ਨਿੱਕੀ ਨਿੱਕੀ ਗੱਲ ਤੇ ਭੰਡੀ ਜਾਵਾਂਗੇ, ਇਹਨਾਂ ਤੇ ਕਿਸੇ ਨੇ ਬੋਲਣਾ ਹੀ ਹੈ ਫਿਰ। ਇਹ ਤਾਂ ਤੇ ਫਿਰ ਹੋਣੀ ਹੀ ਹੈ, ਤੁਸੀਂ ਆਪ ਕਰਾਈ ਆ।
ਹੋਣੀ ਆਪ ਕਰਾਈ ਇੱਥੇ।
ਤੁਹਾਡੇ ਕੋਲ ਜੀ ਜੀ ਵੀ ਨਹੀਂ ਕਰਾਇਆ ਗਿਆ, ਤੁਹਾਡੇ ਕੋਲ ਕਦਰ ਨਹੀਂ ਪਵਾਈ ਗਈ।
ਨਹੀਂ, ਤੇ ਤੇਰੀ ਭੈਣ ਦਾ ਕੋਈ ਕਸੂਰ ਨਹੀਂ ਸੀ। ਪਹਿਲਾਂ ਮੈਨੂੰ ਤੂੰ ਦੱਸ, ਤੇਰੀ ਭੈਣ ਦਾ ਕੋਈ ਕਸੂਰ ਨਹੀਂ ਸੀਗਾ?
ਤੇ ਜਦੋਂ ਮੈਂ ਤੁਹਾਨੂੰ ਕਹੀ ਗਈ ਵੀ ਉਹਦਾ ਸੁਭਾਅ ਨਹੀਂ ਜੇ ਉਹਨੇ ਨਹੀਂ ਜਾਣਾ, ਅਗਲੇ ਦੇ ਭੈਣ ਭਰਾ ਨਾਲ ਕੋਈ ਜਰਦਾ ਏਦਾਂ?
ਸੁਭਾਅ ਨਹੀਂ ਸੀ ਉਹਨੇ।
ਹੁਣ ਤੁਹਾਡੀ ਭੈਣ ਨਾਲ ਕਿਤੇ ਮਾੜੀ ਹੋਣ ਡਈ ਹੋਵੇ।
ਤੇ ਉਹਨੇ ਤਾਂ ਘਰੇ, ਉਹ ਘਰੇ ਵੀ ਪੁਆੜੇ ਪਾ ਛੱਡਦੀ, ਘਰੇ ਨਹੀਂ ਲੜਦੀ ਉਹ ਹੈ? ਘਰੇ ਮੈਨੂੰ ਸਾਰੀਆਂ ਤੇਰੀਆਂ ਗੱਲਾਂ ਦਾ ਪਤਾ ਵਾ।
ਕਿੰਨੇ ਕੁ ਪਵਾੜੇ ਪਾ ਛੱਡਦੀ ਉਹ, ਜਾ ਕੇ ਮੈਂ ਤੁਹਾਨੂੰ ਵਿਖਾਊਂਗੀ ਕਿੰਨੇ ਕੁ ਪਵਾੜੇ ਪੈਂਦੇ ਘਰੇ।
ਹਾਂ, ਨਾਲੇ ਤੇਰੀ ਨਾਲੇ ਗਾਂ ਦੀ ਗਾਂ ਤੁਹਾਡੀਆਂ ਨਹੀਂ ਲੜਦੀਆਂ।
ਇਹਦਾ ਥੋੜੀ ਕੋਈ ਕਰਦਾ, ਆਏ ਗਏ ਨਾ ਨਹੀਂ ਸਾਡੇ ਚ ਰਿਵਾਜ ਹੈਗਾ ਵੀ ਆਏ ਗਏ ਨਾ ਕੋਈ ਭੈਣ ਭਰਾ ਨਾਲ ਮਾੜੀ ਕਰ।
ਆਏ ਜਾਣਾ ਮੇਰੇ ਨਾਲ ਬਹੁਤਾ ਰੌਲਾ ਪਾਉਣ ਦੀ ਲੋੜ ਕੋਈ ਨਹੀਂ, ਮੈਂ ਨਹੀਂ ਸਬਜ਼ੀ ਛਿੱਲਣੀ।
ਤੂੰ ਤਾਂ ਹੱਦ ਕਰਤੀ।
ਇਹ ਨਾ ਆਖੀ ਵੀ ਮੈਂ ਇਹ ਰੋਬ ਪਵਾ ਕੇ ਤੇ ਸਬਜ਼ੀਆਂ ਤੂੰ ਤੂੰ ਪਕਾਏਗੀ, ਤੂੰ ਮੈਨੂੰ ਰਾਤ ਨੂੰ ਫੜਾਏਂਗੀ ਵੀ।
ਖਾ ਲਈ ਫਿਰ ਮੇਰੇ ਪੱਕੇ ਵੀ ਮੰਡੇ, ਮੇਰੇ ਹੱਥ ਦੇ ਮੰਡੇ ਖਾ ਲਈ ਨਾ। ਮੇਰਾ ਬਣਾਉਣਾ, ਮੈਂ ਨਹੀਂ ਫੜਾਉਂਦੀ, ਖਾਵੇਂਗੀ ਆਪੇ ਹੀ।
ਵੇਖੀ ਫੜਾਉਂਦੀ ਤੂੰ, ਵੇਖੀ ਫੜਾਉਂਦੀ ਵੀ ਮੈਨੂੰ ਕਿੱਦਾਂ ਰੋਟੀ।
ਕਿੱਡੀ ਆ ਹੈ ਤੇ ਨਹੀਂ ਮੈਂ
ਜਦੋਂ ਮੈਂ ਦੱਸਿਆ ਨਾ ਮੁੰਡੇ ਨੂੰ, ਤੇਰੇ ਵਰਗੀ ਤਾਂ ਭੱਜੀ ਆ ਉਹ ਮੈਨੂੰ ਰੋਟੀ ਫੜਾਉਣ। ਫੜਾਉਂਦੀ ਨੀ ਤੂੰ ਮੈਨੂੰ ਰੋਟੀ।
ਜਿਹੜਾ
ਕਿੱਡੀ ਗਿੱਠ ਜ਼ਬਾਨ ਲੱਗ ਗਈ, ਭੌਂਕੀ ਜਾਂਦੀ ਭੌਂਕੀ ਜਾਂਦੀ ਜਿਵੇਂ ਕੁੱਤੇ ਦੀ ਜ਼ਬਾਨ ਲੱਗੀ ਹੁੰਦੀ ਹੈ।
ਕਿੱਡਾ ਹੈ।
ਆ ਸਿਰ ਤੋਂ ਚੁੰਨੀ ਵੀ ਲੱਥ ਗਈ ਹੈ, ਕੀ ਤੇਰੀ ਟੌਰ ਆਂਦੀ ਹੈ? ਕਿੱਦਾਂ ਤੂੰ ਗਲ ਚ ਪਾ ਕੇ ਤੁਰੀ ਫਿਰਦੀ? ਅਸਲੋਂ ਤੇਰੀਆਂ ਸ਼ਰਮਾਂ ਲੱਥ ਗਈਆਂ।
ਏਦਾਂ ਹੀ ਰਹਿੰਦਾ, ਸਾਰੇ ਲੋਕੀ ਏਦਾਂ ਰਹਿੰਦੇ, ਹੁਣ ਹੁਣ ਨੀ ਕੋਈ ਪਾਉਂਦਾ ਚੁੰਨੀਆਂ।
ਹੁਣ ਨੀ ਕੋਈ ਪਾਉਂਦਾ। ਲੜਾਈ ਕੋਲ ਆਪਣੀ ਜਗ੍ਹਾ, ਇੱਜ਼ਤ ਬੰਦੇ ਦੀ ਆਪਣੀ ਜਗ੍ਹਾ ਹੁੰਦੀ। ਤੂੰ ਸਿਰ ਤੇ ਚੁੰਨੀ ਲੈ ਪਾ ਕੇ ਅੰਤਰਾ ਨਿੱਕਾ ਜਿਹਾ ਸਟਾਲ ਜਿਹਾ, ਕਿੱਦਾਂ ਤੂੰ ਮੈਡਮ ਬਣੀ ਫਿਰਦੀ।
ਕੱਢੇ ਜਾਂਦੇ।
ਘੁੱਡ ਨੀ ਕੱਢੇ ਤੇਰੇ ਮੈਂ ਕਢਾਉਂਦੀ ਵੇਖੀ ਕਿੱਦਾਂ ਤੂੰ ਤੇ ਮੈਂ ਕਿਹਾ ਤੈਨੂੰ ਕੋਈ ਮਿਲਿਆ ਨਹੀਂ ਨਾ, ਹੁਣ ਵੇਖੀ ਤੈਨੂੰ ਮੈਂ ਸੂਤਰ ਕਰਦੀ ਕਿੱਦਾਂ।
ਖਾਲੀ ਫਿਰ ਮੈਂ ਨੂੰ ਕਿੱਥੇ ਆਇਓ, ਫਿਰ ਮੈਂ ਵੇਖੂ ਉਹਦੇ ਲਈ ਉਹਦੇ ਲਈ ਵੇਖ ਕੇ ਮੈਂ ਵੀ ਕਰ ਲੂੰ ਜੋ ਕਰਨਾ।
ਆ ਜੂਗੀ ਆ ਜੂਗੀ, ਇਹ ਵੀ ਆ ਜੂਗੀ, ਇਹ ਵੀ ਤੇਰਾ ਚਾਅ ਲੱਥ ਜੂਗਾ, ਆ ਜੂਗੀ। ਵੇਖੀ ਹਾਂ ਜਦੋਂ ਆ ਗਈ ਤੇ ਸੂਤਰ ਕਿੱਡੀ ਹੁੰਦੀ ਮੇਰੀ ਤਾਂ ਚੱਲ ਜਿਹੜੀ ਹੋਊ ਵੇਖੀ ਜਾਊ।
ਸੂਤ ਇਹ ਤੇ ਉਦੋਂ ਪਤਾ ਲੱਗਣਾ ਵੀ ਤੁਹਾਨੂੰ ਉਹ ਸੂਤ ਕਰਦੀ ਆ ਕਿ ਤੁਸੀਂ ਉਹਨੂੰ ਸੂਤ ਕਰਦੇ ਆ।
ਬਕਵਾਸ ਕਿੰਨਾ ਕਰਦੀ ਆ। ਕਰਨਾ ਤੇ ਤੇਰੀ ਮਾਂ ਨੂੰ ਫੋਨ ਕਰਦੀ ਮੈਂ ਵੇਖ ਗੱਲ ਸਾਰੀ।
ਕਰ ਲੈ ਜਿਹੜਾ ਬੰਬ ਬੀੜਨਾ ਤੂੰ ਮੇਰੀ ਮਾਂ ਤੇ ਬੀੜ ਲੈ, ਜਿਹੜਾ ਮੇਰੀ ਭੈਣ ਤੇ ਬੀੜੇਗਾ ਮੇਰੀ ਮਾਂ ਤੇ ਬੀੜੇਗੀ।
ਹਾਂ ਮੈਂ ਕਰਦੀ ਤੇਰੀ ਮਾਂ ਨੂੰ ਫੋਨ। ਖਬਰਦਾਰ ਮੈਨੂੰ ਕੋਈ ਸਬਜ਼ੀ ਫੜਾਵੇਂ ਤੇ ਨਾ ਮੈਂ ਛਿੱਲਣੀ ਤੇ ਨਾ ਮੈਂ ਬਣਾਉਣੀ। ਤੇ ਰਹੀ ਗੱਲ ਰੋਟੀ ਦੀ, ਰੋਟੀ ਤਾਂ ਤੂੰ ਲੈ ਕੇ ਆਏਂਗੀ, ਭੱਜੀ ਆਈ ਲੈ ਕੇ ਆਏਂਗੀ।
ਖਾਣ ਤੇ ਬੜੀ ਛੇਤੀ ਫਿਰ ਭੁੱਖ ਲੱਗਦੀ, ਵਿੱਚ ਟਾਈਮ ਨਹੀਂ ਭੁੱਖ ਲੱਗ ਜਾਂਦੀ ਤੁਹਾਨੂੰ।
ਲੱਗਦੀ ਨੀ ਭੁੱਖ ਤੇ
ਫੜ ਫੜ ਖਾਇਓ ਆਪੇ।
ਫੜ ਕੇ ਖਾਏ।
ਕਰਨ ਵਾਲਾ ਸਾਰਾ ਹੀ ਕੰਮ ਹੈ, ਇਹਨੂੰ ਗੱਲਾਂ ਜਿੰਨੀਆਂ ਤੂੰ ਮਰਜ਼ੀ ਸੁਣ ਲਓ, ਆਪੇ ਕਰਿਆ ਕਰੂ। ਮੈਂ ਨੀ ਡੰਗਰਾਂ 'ਚ ਜਾਇਆ ਕਰਨਾ। ਸਹੀ ਆਂਦੀ ਸੀ ਮੇਰੀ ਭੈਣ, ਸਹੀ ਮੱਤਾਂ ਦੇਗੀ, ਨਹੀਂ ਤੇ ਮੈਂ ਤਾਂ ਸਾਰੀ ਉਮਰ ਕਮਲੀ ਬਣਨ ਰਹਿਣਾ ਸੀ। ਜਾਂ ਮੈਂ ਫੋਨ ਤੇ ਲਾਵਾਂ ਉਹਨੂੰ ਵਿਚਾਰੀ ਨੂੰ, ਕੱਲ ਦੀ ਕੱਢੀ ਦੁਖੀ ਹੋ ਕੇ। ਇਹੋ ਜਿਹੀ ਸੱਸ ਨੂੰ ਲੱਗੇ ਅੱਗ। ਉਹ ਫੋਨ ਚੁੱਕ ਲਵੇ।
ਹੈਲੋ,
ਹੈਲੋ, ਹਾਂ ਸ਼ੁਕਰ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਮਸਾਂ ਹੀ ਫੋਨ ਚੁੱਕਿਆ ਹੀ ਕੱਲ ਦਾ।
ਮਸਾਂ ਕੀ ਚੁੱਕਣਾ, ਗੁੱਸਾ ਪਤਾ ਕਿੰਨਾ, ਕਿਤੇ ਮੈਂ ਅੱਧੀ ਰਾਤ ਮੁੰਡਾ ਲੈ ਕੇ ਘਰ ਪਹੁੰਚੀ ਤੇ ਤੁਸੀਂ ਕਿਤੇ ਫੋਨ ਲਾ ਕੇ ਨਹੀਂ ਪੁੱਛਿਆ ਨਾ ਸੱਸ ਨੇ ਵੀ ਕਿੱਥੇ ਆ, ਘਰ ਅੱਪੜੀ ਵੇਲੀ।
ਹਾਏ ਮੈਂ ਤੇ ਬੜੇ ਹੀ ਫੋਨ ਲਾਈ, ਮੈਨੂੰ ਇੰਨੀ ਟੈਨਸ਼ਨ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਹੈ।
ਫੋਨ ਕਿਤੇ ਪਰਸ ਚ ਹੋਣਾ ਫਿਰ ਮੈਨੂੰ ਵੇ ਮੈਂ ਵੇਖਿਆ ਹੀ ਨਹੀਂ ਗੁੱਸੇ ਦੀ ਮਾਰੀ ਨੇ, ਮੈਂ ਸੌਂ ਗਈ ਫਿਰ ਆਣ ਕੇ। ਨਾਲੇ ਮੈਂ ਸਾਰਾ ਕੁਝ ਦੱਸਿਆ ਘਰ ਦੇ ਆਪਣੇ ਨੂੰ, ਘਰ ਵਾਲੇ ਨੂੰ ਆਣ ਕੇ, ਤੇ ਨਾਲੇ ਫਿਰ ਮੁੰਡਾ ਲੈ ਕੇ ਸੁੱਤੀ ਆਰਾਮ ਨਾਲ। ਮਿਲ ਕੇ ਫਿਰ ਕਹਿੰਦੇ ਮੈਂ ਪਹਿਲਾਂ ਤਾਂ ਮੇਰਾ ਜੀਅ ਕਰਦਾ ਤੈਨੂੰ ਫੋਨ ਲਾਉਣ ਨੂੰ, ਫਿਰ ਮੈਂ ਛੱਡ ਪਰੇ, ਇਹ ਵੀ ਉਹਦੀ ਬਣਦੀ, ਇਹਨੂੰ ਕਦੀ ਫੋਨ ਲਾਉਣਾ।
ਚੱਲ ਤੂੰ ਦੱਸਣਾ ਨਹੀਂ ਮੇਰਾ ਆਖਣਾ ਵਾ। ਨਹੀਂ ਐਵੇਂ ਉਹਦੀ ਬਣਦੀ, ਮੇਰੇ ਤੇ ਆਪ ਸਗੋਂ ਦਿਮਾਗ 'ਚ ਚੰਗਾ ਹੋਇਆ ਤੂੰ ਆ ਗਈ, ਥੋੜੀ ਬਹੁਤੀ ਮੱਤ ਦੇ ਗਈ ਹੈ, ਨਹੀਂ ਤੇ ਮੈਂ ਤਾਂ ਹੁਣ ਚੰਗੀ ਹੌਲੀ ਕਰਨ ਦਈ ਮੈਂ, ਮੈਨੂੰ ਤੇ ਆਪ ਬੜਾ ਗੁੱਸਾ।
ਹੋਰ ਹੁਣ ਸੁੱਟ ਕੋਏ ਸੁੱਟ ਆਉਣਾ ਸੀ ਗੋਹਾ ਫੇਰ ਅੱਜ।
ਨਾ ਹੁਣ ਮੈਂ ਛੱਡਤਾ, ਮੈਂ ਆਖਿਆ ਵੀ ਆਪੇ ਸੁੱਟੂ, ਮੈਂ ਨੀ ਡੰਗਰਾਂ 'ਚ ਨਹੀਂ ਮੈਂ ਜਾਣਾ, ਭਾਵੇਂ ਜੀ ਸਦਕੇ ਇੱਥੋਂ ਮੈਨੂੰ ਜਾਣਾ ਨਾ ਪੈ ਜੇ, ਆਪੇ ਦਸ ਦਿਨ ਕਰਨਗੇ, ਆਪੇ ਵੇਖੀ ਇਹਨੂੰ ਹੌਲੀ ਹੋ ਜਾਣਾ, ਮੈਨੂੰ ਦਵਾ ਦਾ ਲੈਣ ਨਾ ਭੱਜੇਗਾ ਤੇ ਤਾਂ ਆਖੀ।
ਕੋ ਕੋਈ ਨਹੀਂ ਕਰਦਾ ਅੱਜ ਕੱਲ੍ਹ ਇਦਾਂ ਦੇ ਕੰਮ ਜਿੱਦਾਂ ਦੇ ਤੂੰ ਕਰਦੀ ਆਂ। ਤੈਨੂੰ ਮੈਂ ਸਿੱਧੀ ਮੱਤ ਦੇ ਕੇ ਚੱਲੀ ਆਂ।
ਚੱਲ ਮੈਂ ਜੇ ਕਰਨ ਹੀ ਲੱਗ ਪਈ ਹਾਂ, ਚੱਲ ਸਤਿਕਾਰ ਤੇ ਬੰਦਾ ਕਰਦਾ, ਚੱਲ ਮੇਰੇ ਨਾਲ ਮਾੜੀ ਚੰਗੀ ਕਰ ਲੈਂਦੀ, ਮੇਰੇ ਦਿਲ ਤੇ ਨਹੀਂ ਆਉਂਦੀ, ਪਰ ਇਹਦੇ ਹੱਦ ਕਰਤੀ ਐ ਆ ਕਰਕੇ ਤੇ ਇਹਨੇ ਤੇ ਮੇਰੇ ਦਿਮਾਗ ਤੇ ਮੇਰੇ ਤੇ ਆਪ ਬੜਾ ਗੁੱਸਾ ਆਇਆ, ਲੱਗੀਆਂ ਸੱਟਾਂ, ਮੈਂ ਨੀ ਕੱਖ ਵੀ ਕੀਤਾ।
ਹੂੰ ਵਾਹਵਾ ਲੱਗੀ ਸੱਟ ਇਹਦੇ, ਕੁੱਟੀ ਤੇ ਮੈਂ ਵਾਹਵਾ ਹੀ ਆਪਣੇ ਵੱਲੋਂ।
ਆ ਲੱਗੀ ਮੈਂ ਨੀ ਵੇਖੀ, ਮੈਂ ਬਾਅਦ ਚ ਦਿੱਤਾ ਹੀ ਸੇਕ ਸੂਕ, ਸਗੋਂ ਪੁੱਠੀ ਬੋਲਦੀ ਮੈਨੂੰ ਆਂਦੀ ਹਾਂ ਜਾਂ ਫੋਨ ਕਿਉਂ ਤੂੰ ਤੇ ਚੁੱਕਿਆ ਨਾ, ਮੈਂ ਫੋਨ ਲਾ ਕੇ ਬਹਿ ਗਈ ਕੰਨ ਤੋਂ।
ਉਹ ਐਕਟਿੰਗ ਕਰਦੀ ਆ, ਉਹਨੂੰ ਕੱਖ ਨਹੀਂ ਹੋਇਆ, ਐਕਟਿੰਗ ਕਰਦੀ ਆ। ਜਿਹਨੂੰ ਕੁਛ ਹੋਇਆ ਹੋਵੇ ਤੇ ਉਹ ਮੰਜੀ ਤੇ ਨਾ ਪਈ ਨਜ਼ਰ ਆਵੇ ਤੈਨੂੰ, ਉਹ ਫਿਰਦੀ ਅਜੇ ਵੀ ਉਦਾਂ ਦੀ ਉਦਾਂ ਹੀ।
ਹੂੰ ਉਹੀ ਨਾ,
ਉਹਨੂੰ ਅਸਰ ਉਸਰ ਥੋੜੀ ਕੋਈ ਹੋਇਆ ਵਾ, ਉਹ ਜਾਣ ਕੇ ਐਕਟਿੰਗ ਕਰਦੀ ਆ ਵੀ ਆਪਣੀ ਭੈਣ ਨਾਲ ਲੜੂਗੀ, ਲੜ ਕੇ ਤੇ ਉਹਨੂੰ ਕੱਢੂਗੀ ਤੇ ਮੈਂ ਵਾਹਵਾ ਤਮਾਸ਼ਾ ਵੇਖੂ।
ਆਹੋ ਇਹ ਤੇ ਹੈਗਾ ਵਾ, ਹੈ ਹੀ ਬਹੁਤ ਹੀ ਚਤਰ ਆ, ਮੈਂ ਤੇ ਆਪ ਆਨੀ ਵੀ ਚੱਲ ਕੋਈ ਨੀ, ਵੀ ਚੱਲ ਜਿਹੜੀ
ਹੂੰ ਤੇ ਉਹ ਉਹਨੂੰ ਮੌਕਾ ਨਹੀਂ ਮਿਲਿਆ, ਉਹ ਉਹਨੂੰ ਵੇਖਣ ਦਾ ਮੌਕਾ ਨਹੀਂ ਮਿਲਿਆ। ਇਹ ਸਭ ਪਖੰਡ ਕਰਦੀ ਹੈ, ਚੰਗੀ ਭਲੀ ਸ਼ੇਰਾਂ ਵਰਗੀ, ਤੇਰੇ ਨਾਲੋਂ ਤਕੜੀ ਤੇ ਉਹ ਆ।
ਉਹੀ ਨਾ ਵੀ ਘੋੜੇ ਵਰਗੀ, ਮੈਂ ਆਖਦੀ ਨੀ ਵੀ ਚੱਲ ਕੋਈ ਨੀ ਸਤਿਕਾਰ ਕਰਨਾ ਚਾਹੀਦਾ, ਤੇ ਜਿਹਨੇ ਫਿਰ ਵੀ ਇੰਨਾ ਸਤਿਕਾਰ ਕੀਤਾ ਤਾਂ ਵੀ ਨਿੱਕੀ ਨਿੱਕੀ ਗੱਲ ਤੇ ਮਾਂ ਪਿਓ ਨੂੰ ਬੁਣੀ ਜਾਣਾ, ਭੈਣ ਭਰਾ ਨੂੰ ਕਹੀ ਜਾਣਾ, ਤੇਰਾ ਕੀ ਇਹਨੇ ਮਾੜਾ ਵੇਖਿਆ ਤੇ ਨਿੱਕੀ ਨਿੱਕੀ ਗੱਲ ਤੇ ਮੈਨੂੰ ਫਿਰ ਗੁੱਸਾ ਨਹੀਂ ਆਉਂਦਾ।
ਹੂੰ
ਹੁਣ ਆਂਦੀ ਮੇਰੀ ਸੱਸ ਇਹ ਉਹਦੇ ਨਾਲ ਤੇਰੀ ਨਾਲ ਵਾਧੂ ਗੱਲਾਂ ਕਰਦੀ ਆ, ਉਹ ਕਰਦੀ, ਮਿਹਣੇ ਤੇ ਮਿਹਣੀ ਹੁੰਦੀ ਹੋਈ, ਉਹ ਨੀ ਮੈਂ ਚੁੱਪ ਕੀਤੀ ਤੇ ਸੁਣਾਈਆਂ ਮੈਂ ਗਾੜੀਆਂ ਵਾਹਵਾ, ਫਿਰ ਚੁੱਪ ਕਰਦੀ।
ਆਹੋ ਇਹਨੇ ਚੁੱਪ ਵੀ ਏਦਾਂ ਹੀ ਕਰਨਾ, ਏਦਾਂ ਇਹਨੇ ਚੁੱਪ ਥੋੜੀ ਕਰਨਾ, ਜਿੰਨੀ ਤੂੰ ਭੋਲੀ ਬਣੇਗੀ ਉਨੀ ਇਹਨੇ ਸਖਤ ਬਣ ਕੇ ਕਹਿਣਾ ਤੈਨੂੰ।
ਉਹੀ ਨਾ ਵੀ ਅੱਜ ਤੂੰ ਆਈ ਤੇਰੇ ਨਾਲ ਕੀਤੀ, ਕੱਲ ਨੂੰ ਹੋਰ ਕੋਈ ਆਊ ਤਾਂ ਕਰੂ, ਕਿੱਡੇ ਬੁਰੇ ਲੱਗੀਦਾ।
ਹੂੰ
ਹਜੇ ਦੂਜੀ ਆ ਗਈ ਨਾ ਮੱਤ ਫੇਰ ਆਉਣੀ, ਹੁਣ ਅੱਜ ਕੱਲ ਦੀਆਂ ਨਹੀਂ ਏਦਾਂ ਦੀਆਂ। ਹਜੇ ਮੇਰੇ ਨਾਲ ਹੀ ਏਦਾਂ ਕਰ ਛੱਡਿਆ ਸੀ ਇਹਨੇ, ਤੇ ਸਗੋਂ ਮੇਰਾ ਹੋਰ ਉੱਤੋਂ ਦੀ ਹੱਥ ਹੋ ਜਾਣਾ।
ਆਹੋ
ਦੂਜੀ ਵੀ ਆਵੇ ਮੈਂ ਤੇ ਨਹੀਂ ਇਦਾਂ।
ਸੂਤਰ ਕਰ ਰੱਖੇ ਰੱਖ ਇਹਨੂੰ ਸੂਤਰ, ਇਹਨੇ ਤੈਨੂੰ ਘਰੋਂ ਕੱਢ ਦੇਣਾ ਜਿੱਦਾਂ ਦੇ ਇਹਦੇ ਲੱਛਣ ਆ। ਮੈਨੂੰ ਜਿੱਥੋਂ ਤੱਕ ਪਾਣੀ ਸਿਰ ਤੋਂ ਲੰਘਿਆ ਪਿਆ, ਇਹਨੇ ਕੱਢ ਦੇਣਾ ਬਾਹਰ ਕੇ ਘਰੋਂ।
ਉਹੀ ਨਾ ਪਿਆ ਆਂਦੀ ਹੋਣੀ ਬੱਚੇ ਵੱਡੇ ਹੋਣਗੇ ਤੇ ਚੱਲ ਕੋਈ ਨੀ ਵੀ ਮੈਨੂੰ ਕਿਹੜੇ ਬਾਅਦ ਪਾਲਣੇ ਪੈਣੇ ਤੇ ਬਾਅਦ ਚ ਵੀ ਕੱਢ ਦੂੰਗੀ, ਬੱਚੇ ਰੱਖ ਲੂੰਗੀ।
ਬੱਚੇ ਤੇਰੇ ਕਿਤੇ ਅੱਧੇ ਵੱਡੇ ਹੋਣ ਲੱਗੇ, ਤੂੰ ਬੋਲੇਂਗੀ ਤੇ ਫੇਰ ਸੂਤਰ ਆਉਣਾ ਇਹਨੇ।
ਹਾਂ, ਕਦੀ ਕਹਿ ਦਿੰਦੀ ਕੁੱਖ ਨੀ, ਉਹ ਤਾਂ ਜਿਆਦਾ ਦਾਜ ਵਾਲੀ ਲੈ ਲੈਂਦੀ।
ਆਹੋ, ਉਦੋਂ ਆਖ ਦਿੰਦੀ ਮੈਨੂੰ ਗੱਡੀਆਂ ਵਾਲੀ ਚਾਹੀਦੀ, ਉਦੋਂ ਮੂੰਹ ਕੀਤਾ ਸੀ ਇਹਨਾਂ ਦੇ।
ਉਹੀ ਨਾ, ਆਹੇ ਮੈਨੂੰ ਕੀ ਪਤਾ ਸੀ, ਮੈਂ ਕਿਹਾ ਪਤਾ ਤੇ ਸਾਰਾ ਕੁਝ, ਉਦੋਂ ਤਾਂ ਤੁਸੀਂ ਕੰਮ ਵਾਲੀ ਲਿਆਂਦੀ।
ਹੂੰ।
ਕੋਈ ਨੀ ਹੁਣ ਨੇ ਤੂੰ ਨਾ ਗੁੱਸਾ ਕਰੀਂ ਚੰਗਾ, ਮੈਂ ਬਥੇਰਾ ਕਰਨ ਡਈ ਆ।
ਨਹੀਂ ਮੈਂ।
ਏਦਾਂ ਹੀ ਆ, ਇਹਦੇ ਨਾਲ ਵਾਹਵਾ ਹੌਲੀ ਕੀਤੀ ਆ, ਹੁਣ ਨੀ ਏਦਾਂ ਸੂਤ ਆਉਣਾ ਇਹਨੇ।
ਵੇਖ ਵੇਖ ਕਿੱਦਾਂ ਪੈਪ ਲੱਗੀ ਫੋਨ ਫੜਾ ਫੋਨ ਫੋਨ ਨਹੀਂ ਮੈਂ ਦੇਣਾ।
ਫੋਨ ਮੇਰਾ ਫੜਾ ਇੱਧਰ, ਫੋਨ ਨੀ ਮੈਂ ਦੇਣਾ। ਫੋਨ ਕਾਹਦੇ ਵਾਸਤੇ ਦੇਵਾਂ ਮੈਂ?
ਕਿਹਦੇ ਨਾਲ ਲੱਗੀ ਹੋਈ ਆਂ ਤੂੰ ਮੇਰੀਆਂ ਚੁਗਲੀਆਂ ਕਰਨ?
ਮੈਂ ਆਪਣੀ ਭੈਣ ਨਾਲ ਲੱਗੀ ਆ।
ਮੈਂ ਘੰਟਾ ਫਿਰ ਬਾਅਦ ਗੱਲਾਂ ਸੁਣਦਾ ਹੀ ਤੇਰੀਆਂ।
ਤੇ ਸੁਣੀ ਜੇ, ਮੈਂ ਆਪਣੀ ਭੈਣ ਨਾਲ ਲੱਗੀ ਆ।
ਮੈਂ ਤੇਰੇ ਕੋਲ ਘੁੱਟ ਚਾਹ ਮੰਗੀ, ਤੇਰੇ ਕੋਲ ਦਿੱਤੀ ਨੀ ਗਈ।
ਆਏ ਪਈ ਉੱਠ ਕੇ ਪਿੱਟਣ ਜਾਂ ਲੜਨ ਵਾਲੀ ਤੁਹਾਡੇ ਕੋਲ ਨੀ ਕਿਤੇ ਆਇਆ ਗਿਆ।
ਲੜਨ ਵਾਰੀ ਮੈਂ ਮੇਰੇ ਕੋਲ ਮੇਰੇ ਕੋਲ ਜਰੀਆਂ ਜਾਂਦੀਆਂ ਤੇ ਤੂੰ ਮੇਰੀਆਂ ਗੱਲਾਂ ਕਰਦੀ, ਮੈਂ ਆਉਣਾ ਹੀ ਆ ਕਿਤੇ।
ਕਰੇਲੇ ਆਖਿਆ ਚੀਰਦੇ ਉਹ ਤੇ ਤੁਹਾਡੇ ਕੋਲ ਚੀਰੀ ਤੇ ਮੇਰੇ ਤੋਂ ਜਰੀਆਂ ਜਾਂਦੀਆਂ ਜਦੋਂ ਤੁਹਾਡੇ ਲਾਗੇ ਆ ਕੇ ਗੁਆਂਢ ਨੂੰ ਬਹਿ ਜਾਂਦੀ ਆ ਤੇ ਸੌ ਸੌ ਜੋ ਮੇਰੇ ਪੇਕਿਆਂ ਦੀਆਂ ਬੁਣਦੇ ਰਹਿੰਦੇ ਆ।
ਗਵਾਂਢਣ ਗਵਾਂਢਣ ਨੂੰ ਮੈਂ ਤੇਰੀ ਕਦੇ ਮੈਂ ਤਾਂ ਆਰ ਪਾਰ ਤਾਂ ਕਦੀ ਮੈਂ ਤੇਰੀ ਬਦਨਾਮੀ ਕੀਤੀ ਨਹੀਂ।
ਮੈਂ ਤੇ ਆਪ ਕਹਿੰਦੀ ਕਹਿੰਦੀ ਕਿਤੇ ਮੇ- ਮੇਰੇ ਕਿਤੇ ਗੱਲ ਹੈਗੀ ਕੀਤੀ ਨੀ ਆਂਢ ਗੁਆਂਢ ਤੁਸੀਂ ਮੈਨੂੰ ਸੱਟਿਆ ਪਿਆ ਵਾ।
ਮੈਂ ਆਖਦੀ ਨੀ ਨੌ ਦੀ ਅੱਜ ਦੀ ਨਹੀਂ ਬੇਇੱਜ਼ਤੀ ਕਰੀਦੀ ਕਰੀਦੀ ਨਹੀਂ।
ਹਾਂ, ਕਰੀ ਦੀ ਨੀ। ਆਹ ਪਈ ਆ ਚਾਹ, ਉੱਠ ਕੇ ਫੜ ਕੇ ਪੀਆ ਕਰੋ, ਮੈਂ ਨੀ ਫੜਾਉਣੀ।
ਚਾਹ ਮੈਂ ਨਹੀਂ ਫਿਰ ਫੜਨੀ, ਚਾਹ ਆਪੇ ਫੜਾਏਗੀ।
ਠੀਕ ਹੈ, ਜਿੱਦਾਂ ਤੁਸੀਂ ਮੇਰੇ ਪੇਕਿਆਂ ਨਾਲ ਕੀਤੀ ਨਾ, ਮੈਂ ਨੀ ਫੜਾਉਣੀ। ਇਹ ਇਹ
ਤੇ ਜਾਂ ਉਹਨਾਂ ਨਾਲ ਮਿਣ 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 ਲੱਗੀ, ਘੰਟਾ ਗਿਆ ਇਹਨੂੰ।
ਤੇ ਮੈਂ ਕਰਨਾ ਤੇ ਜਦੋਂ ਤੁਹਾਡੇ ਪੇਕਿਆਂ ਦਾ ਆ ਜਾਂਦਾ, ਜਦੋਂ ਤੁਹਾਡੇ ਭੈਣ ਭਰਾ ਦਾ ਆ ਜਾਂਦਾ ਹੈ, ਤੇ ਜਦੋਂ ਤੇਰੇ ਆ ਕੇ ਲਾ ਕੇ ਜਾਂਦੇ ਉਦੋਂ ਤਾਂ ਮੈਂ ਤਾਂ ਤੁਹਾਨੂੰ ਕਦੀ ਆਖਿਆ ਨੀ।
ਅੱਗੇ ਬਥੇਰੀ ਅੱਗ ਲਾ ਗਈ ਆ ਘਰ, ਹੋਰ ਲਵਾਉਣੀ ਆ। ਮੇਰਾ ਤਾਂ ਕਦੀ ਤੇਰੇ ਕੁਛ ਕਿਹਾ ਹੀ ਨਹੀਂ, ਦੇ ਹੀ ਜਾਂਦੇ ਕਦੀ ਜੋ ਕੁਛ ਆਉਂਦੇ।
ਨਾ ਨਾ ਉਹਨਾਂ ਕਦੀ ਤੱਕ ਕਿਹਾ ਹੀ ਨਹੀਂ, ਜੋ ਤੇ ਕੁਛ ਮੇਰੇ ਹੀ ਮਾੜੇ ਹੋ ਗਏ ਨਾ, ਮੈਂ ਵੀ ਮਾੜੀ ਹੋ ਗਈ, ਜੀ ਜੀ ਕਰਦੀ ਤੇ ਉਹ ਵੀ ਮਾੜੇ ਹੋ ਗਏ।
ਮੇਰੇ ਹੀ ਮਾੜੇ ਹੋ ਗਏ। ਤੇ ਉਹ ਨਹੀਂ ਫੋਨ ਕਰਕੇ ਸਵਾਦ ਲੈਣ ਦੇ ਤੇਰੇ ਕੋਲ, ਦੱਸ ਕਾ ਪਹਿਲਾਂ।
ਤੇ ਕਿਉਂ ਉਹਨੇ ਦੁੱਖ ਸੁੱਖ ਨਹੀਂ ਪੁੱਛਿਆ? ਮੈਂ ਲਾਇਆ ਫੋਨ, ਉਹਨੇ ਨਹੀਂ ਲਾਇਆ ਫੋਨ, ਮੈਂ ਲਾਇਆ।
ਦੁੱਖ ਲਾਇਆ ਉਹਨੇ ਪੁੱਛਣਾ, ਅੱਗੇ ਕਿੰਨੇ ਕੁ ਲਾਉਣੀ, ਉਹ ਲਾਉਂਦੀ, ਮੈਨੂੰ ਸਾਰਾ ਪਤਾ ਵਾ।
ਮੈਂ ਆਪਣੇ ਭੈਣ ਭਰਾ ਦਾ ਦੁੱਖ ਸੁੱਖ ਨਹੀਂ ਪੁੱਛਣਾ ਤੇ ਮੈਂ ਲਾਉਣੇ, ਮੈਂ ਹੁਣ ਮੈਂ ਵੀ ਲਾਇਆ ਕਰਨੀ ਆ, ਅੱਗੇ ਤਾਂ ਨਹੀਂ ਨਾ ਮੈਂ ਲਾਉਂਦੀ ਹਾਂ, ਹੁਣ ਮੈਂ ਲਾਇਆ ਕਰਨੀ ਆ।
ਮੈਂ ਵੀ ਲਾਇਆ ਕਰਨੇ।
ਤੁਸੀਂ ਆਪ ਹੀ ਪਾਣੀ ਉੱਤੋਂ ਸਿਰ ਤੇ ਲੰਘਾ ਲਿਆ ਵਾ।
ਫੋਨ ਨਾ ਮੈਂ ਕਿਸੇ ਦਿਨ ਬਣਾ ਲਈ ਆਪਣਾ, ਬਕਵਾਸ ਕਰਦੀ ਕੁੱਤੇ ਵਾਂਗੂ ਭੌਂਕਦੀ ਆ।
ਤੁਹਾਨੂੰ ਭੱਲ ਨਹੀਂ ਪਚੀ ਜੀ ਜੀ ਕਰਦੇ ਆ, ਤੁਹਾਨੂੰ ਭੱਲ ਨਹੀਂ ਪਚੀ ਹੈ।
ਭਾਲਣੀ ਪਚੀ, ਬਕਵਾਸ ਕਰਦੀ ਆ।
ਆ ਚਾਹ ਪਾ ਕੇ ਪੀ ਜਾਓਗੇ ਹੁਣ?
ਮੈਂ ਨੀ ਚਾਹ ਪੀਣੀ, ਫੜਾ ਕੇ ਜਾ।
ਚਾਹ ਨਹੀਂ ਤੁਹਾਡੇ ਕੋਲ ਪੀਤੀ ਜਾਂਦੀ। ਆਹ ਮੇਰਾ ਲਿਆਂਦਾ, ਮੈਂ ਨਹੀਂ ਲਿਆਉਂਦੀ, ਮੈਂ ਨਹੀਂ ਲਿਆਉਂਦੀ ਚਾਹ। ਹੈ ਲੜਨ ਵਾਰੀ ਆ ਜਾਂਦੇ ਉਦੋਂ ਤੁਹਾਡਾ ਕੋਈ ਗੋਡਾ ਗਿੱਟਾ ਨਹੀਂ ਦੁਖਦਾ। ਕਰਨਾ ਨਹੀਂ ਭੈਣ ਭਰਾ ਨੂੰ, ਹੁਣ ਤਾਂ ਕਰੂੰ ਮੈਂ ਲਾਗੇ ਕੋਲ ਬਹਿ ਕੇ ਕਰੂੰ। ਕਿੱਡਾ ਇਹਨੇ ਜਾਨ ਖਾ ਲਈ ਸਗੋਂ। ਵੇਖੀਆਂ ਹੀ ਆ ਲੋਕਾਂ ਦੀਆਂ ਸੱਸਾਂ ਵੀ ਵੇਖੀਆਂ, ਏਦਾਂ ਦਾ ਤਾਂ ਨਹੀਂ ਕੋਈ ਵੇਖਿਆ। ਮਨ ਹੀ ਦੁੱਖ ਕਰ ਦਿੰਦੀ ਕਿਤੇ। ਮੈਂ ਵੀ ਚੱਲ ਜਾਣਾ ਚਾਰ ਦਿਨ ਪੇਕਿਆਂ ਨੂੰ, ਸਗੋਂ ਉੱਥੇ ਬਹਿ ਕੇ ਕਰਕੇ ਆਊਂ, ਇਹਨੂੰ ਸਵਾਦ ਆਊ। ਨਾਲੇ ਕਰੂ ਚਾਰ ਦਿਨ ਲੰਗਰ ਪਕਾਊ। ਹੁਣ ਵੀ ਬਹਾਨਾ ਜਿਹਾ ਬਣਾ ਕੇ ਜਾਨੀ ਪੇਕਿਆਂ ਨੂੰ, ਮੈਨੂੰ ਕੀ ਲੋੜ ਵਾ ਹੈ ਗੋਲਪੁਣਾ ਕਰਨ ਦਾ ਇਹਦਾ। ਰਹਿਣ ਦੇ, ਆਪੇ ਕਰਦੀ ਰਹੂ। ਜੀ ਨਹੀਂ ਕਰਦਾ ਮੇਰਾ ਤੇ ਆ ਕਰੇਲੇ ਚਿੱਲ ਹੱਦ ਕਰਤੀ ਇਹਨੇ। ਸਭ ਕਿਹਨੂੰ ਸਿਖਾਉਣਾ ਹੀ ਪੈਣਾ, ਮੇਰੀ ਭੈਣ ਦੀ ਗੱਲ ਸੱਚੀ ਆ। ਇਹਨੂੰ ਐਂ ਕਰਦੀ ਮੈਂ ਆਪੇ ਕਰੂ ਕੰਮ, ਜਾਨੀ ਮੈਂ ਵੀ ਚਾਰ ਦਿਨ ਲਾ ਕੇ ਆਉਂਦੀ, ਬਹਾਨਾ ਜਿਹਾ ਬਣਾ ਕੇ ਕਰਦੀ ਰਹੂ, ਮੇਰੇ ਤੋਂ ਨਹੀਂ ਹੁੰਦਾ। ਉਹਨੂੰ ਮੈਂ ਆਪੇ ਬਹਾਨਾ ਲਾ ਦੂੰ, ਕੀ ਮੇਰੇ ਤੇ ਤੋਪ ਬੀੜ ਦੇਣ ਲੱਗੇ ਉਨੀ ਕੱਪੜੇ ਆਪੇ ਬਥੇਰਾ ਤਿੰਨ ਕੁ ਵਜੇ ਤੁਰ ਪਊ, ਆਪੇ ਕਰਦੀ ਰਹੂ, ਨਾਲੇ ਇਹਨੂੰ ਪਤਾ ਲੱਗੂ। ਕੋਲੋਂ ਤੇ ਇਹਨੇ ਕਰਨਾ ਨੀ। ਲਿਆਓ ਨਿਆਣੇ ਦਾ ਦੁੱਧ ਵਾਲਾ ਕੱਪ।
ਆ ਸਬਜ਼ੀ ਪਈ ਜੇ ਮਾਤਾ, ਤੇ ਉਹ ਚੀਰ ਚਾਰ ਲਿਓ, ਮੈਂ ਚੱਲੀ ਆ ਆਪਣੇ ਪੇਕਿਆਂ ਨੂੰ।
ਪੇਕੇ ਕੀ ਕਰਨ ਚੱਲੀ ਹੁਣ?
ਨਹੀਂ ਨਾ, ਮੇਰੇ ਤੋਂ ਨਹੀਂ ਇਹ ਹੁੰਦਾ ਕੱਖ ਵੀ, ਮੇਰਾ ਮਨ ਨਹੀਂ ਸਹੀ, ਮੇਰਾ ਮਨ ਨਹੀਂ ਸੈੱਟ, ਮੈਂ ਆਪਣੀ ਭੈਣ ਦਾ ਪਤਾ ਲੈਣ ਜਾਣਾ ਵਾ। ਉਹ ਕੱਲ ਦੀ ਦਾਸ ਜੀ ਆ।
ਜੇ ਪਿਓ ਦੀ ਆ ਨਾ ਤੇ ਪੈਰ ਪੱਟ ਕੇ ਵਿਖਾ ਮੈਨੂੰ ਬਾਹਰ, ਜੇ ਮੈਂ ਤੇਰੀ ਅੱਜ ਲੱਤ ਨਾ ਤੋੜੀ ਤੇ।
ਨਹੀਂ, ਮੈਂ ਤੇ ਇਹ ਜਾਣ ਲੱਗੀ, ਡੱਕ ਕੇ ਵਿਖਾ ਲਓ ਤੁਸੀਂ, ਡੱਕ ਕੇ ਵਿਖਾ ਲਓ ਤੇ ਮੈਂ ਚੱਲੀ ਆ।
ਜਾਣ ਲੱਗੀ ਤੂੰ। ਜਾਵੇਂਗੀ ਕਿਤੇ? ਨਹੀਂ ਜਾਣਾ, ਕਿਤੇ ਨਹੀਂ ਜਾਣਾਗਾ।
ਮੈਂ ਹੁਣ ਮੈਂ ਸਭ ਕੁਝ ਕਰਕੇ ਵਿਖਾਉਂਗੀ, ਮੈਂ ਸਭ ਕੁਝ।
ਸਾਰੀ ਉਮਰ ਮੈਂ ਮਾਂ ਕੋਲ ਰਹੀ ਆ, ਕਿੱਥੇ ਰਹੀ ਆ? ਵੀਹ ਸਾਲ ਮਾਂ ਕੋਲ ਕੱਟੇ।
ਮੈਂ ਵੀਹ ਸਾਲ ਕੱਟੇ ਆ ਨਾ, ਤੇ ਮੈਂ ਹੁਣ ਵੀ ਜਾ ਸਕਦੀ, ਮੈਂ ਤੇ ਦੋ ਸੱਤ ਸਾਲ ਹੋ ਗਏ ਇੱਥੇ ਬੈਠੀ ਆ।
ਜਾ ਸਕਦੀ ਤੂੰ।
ਹੈ ਇੱਕ ਦਿਨ ਸਾਥ ਨਹੀਂ ਜਾਂਦੀ।
ਉਹਦਾ ਤੇ ਆਨੀ ਆਏ ਤੇ ਉਹ ਮੇਰਾ ਘਰ ਤੇ ਮੇਰਾ ਘਰ ਤੇ ਉਹ ਹੁਣ ਕਿਹਦੇ ਸਿਰ ਤੇ ਛੱਡ ਕੇ ਚੱਲੀ?
ਨਹੀਂ, ਇਹ ਤੁਹਾਡਾ ਵੀ ਘਰ ਵਾ ਤੇ ਤੁਸੀਂ ਵੀ ਕਿਉਂ ਪੋਤਰਾ ਕਿਉਂ ਨਾ ਮੈਂ ਖੜਾ?
ਮੇਰਾ ਪੋਤਰਾ ਨਾ ਖੜੀ, ਆਪਣੀਆਂ ਕੁੜੀਆਂ ਚੁੱਕ ਤੇ ਲੈ ਜਾ।
ਉਹ ਨਹੀਂ ਮੇਰਾ ਪੁੱਤ? ਉਹ ਵੀ ਮੇਰਾ ਪੁੱਤ, ਉਹ ਮੇਰੀਆਂ ਧੀਆਂ
ਪੁੱਤ ਨੀ ਧੀਆਂ ਤੇਰੀਆਂ ਧੀਆਂ ਲੈ ਜਾ, ਮੈਂ ਧੀਆਂ ਕਦੋਂ ਡੱਕੀਆਂ?
ਧੀਆਂ ਨਹੀਂ ਡੱਕੀਆਂ, ਬਾਹਰ ਸੁੱਟੇ ਤੇ ਰੂੜੀ ਤੇ। ਤੁਸੀਂ ਵੀ ਤਾਂ ਕਿਸੇ ਦੀ ਧੀ ਸੀ ਹੈ, ਤੁਸੀਂ ਚਾਰ ਪੰਜ ਭੈਣਾਂ ਜੇ, ਤੁਸੀਂ ਵੀ ਤਾਂ ਕਿਸੇ ਦੀਆਂ ਧੀਆਂ, ਤੁਹਾਨੂੰ ਤਾਂ ਕਿਸੇ ਨੇ ਬਾਹਰ ਸੁੱਟਿਆ ਨਾ।
ਧੀ ਸੀ ਕਿਸੇ ਦੀ, ਬਕਵਾਸ ਕਿੰਨਾ ਕਰਨ ਡੈ ਪਈ ਆ।
ਲੈ ਕੇ ਮੈਂ ਇੱਥੇ ਹੀ ਆਉਂਗੀ, ਮੈਂ ਚੱਲੀ ਵੈਸੇ ਮਿਲਣ, ਧੀਆਂ ਮੇਰੀਆਂ ਇਸੇ ਘਰ ਦੀਆਂ ਮਾਲਕ ਨੇ।
ਬਕ ਬਕਵਾਸ ਨਾ ਇੱਕ ਮੇਰੇ ਕਰ, ਮੇਰਾ ਤਾਂ ਸਿਰ ਦੁਖਣ ਡਿਆ ਪਿਆ। ਅੱਗੇ ਹੀ ਤੂੰ ਮੇਰੇ ਨਾਲ ਬੜਾ ਰੌਲਾ ਪਾਇਆ, ਮੈਂ ਨੀ ਇੰਨੇ ਜੋਗੀ ਹੈਗੀ।
ਆਹੋ, ਹੁਣ ਤੇ ਤੁਹਾਡਾ ਸਿਰ ਦੁਖਣਾ ਹੀ ਆ, ਇੰਨਾ ਚਿਰ ਹੋ ਗਿਆ ਤੁਸੀਂ ਮੈਨੂੰ ਕਹੀ ਉਦੋਂ ਦਾ ਤੇ ਤੁਹਾਡਾ।
ਆਹੋ, ਤੂੰ ਪਾਇਆ ਪਾ ਪਾਇਆ ਪਾ ਕੇ ਵਿਖਾ ਬਾਹਰ, ਤੈਨੂੰ ਮੈਂ ਦੱਸਾਂ ਪਤਾ ਇੱਕ ਵਾਰੀ।
ਮੈਂ ਪਾ ਕੇ ਵਿਖਾਊਂ, ਤੁਸੀਂ ਮੈਨੂੰ ਡੱਕ ਕੇ ਵਿਖਾ ਲਿਓ, ਜਾ ਕੇ ਵਿਖਾਊਂ ਤੁਹਾਨੂੰ ਮੈਂ ਹੁਣ। ਕਿ ਹੱਦ ਕਰਤੀ ਇਹਨੇ। ਜਾਂ ਮੈਂ ਇਸੇ ਘਰ ਵਿੱਚ ਹੀ ਆਉਂਗੀ ਮੈਂ। ਮੈਂ ਪਾਉਣੀ ਕੱਪੜੇ, ਕਿੱਡੀ ਇਹਨੇ ਜਾਨ ਖਾ ਲਈ, ਮੇਰਾ ਮਨ ਹੀ ਸਾੜਤਾ। ਹਾਂ, ਆ ਪਾ ਲੈਣੀ, ਚਾਰ ਦਿਨ ਲਾ ਕੇ ਹੀ ਆਊਂ ਜੇ ਜਾਣਾ ਤੇ। ਕੱਪੜੇ ਪਾ ਲੈਣੀ ਆ, ਫਤਿਹ ਦੇ ਪਾ ਲੈਣੀ ਥੋੜੇ ਜਿਹੇ, ਆਪਣਾ ਸੂਟ ਪਾ ਲੈਣੀ ਆ, ਦੁੱਧ ਪਾ ਲੈਣੀ। ਤਿੰਨ ਕੁ ਵਜੇ ਨਾਲ ਤੁਰ ਪੈਣੀ। ਕਿੰਨਾ ਹੋਇਆ ਟਾਈਮ ਹੈਗਾ ਅਜੇ ਅੱਧਾ ਘੰਟਾ। ਇਹਨੂੰ ਆਪੇ ਕਹਿ ਦੂੰਗੀ ਵੀ ਮੈਨੂੰ ਫੋਨ ਆਇਆ ਸੀ, ਮੰਮੀ ਨੀ ਠੀਕ, ਮੈਂ ਤਾਂ ਗਈ। ਇਹਨੇ ਬੁੱਢੀ ਨੂੰ ਓਦਾਂ ਸਬਕ ਨਹੀਂ ਆਉਣਾ, ਸ- ਅੱਗੇ ਨਾਲੋਂ ਸੂਤ ਹੁੰਦੀ ਜਾਂਦੀ, ਸਿਖਾਉਣਾ ਇਹਨੂੰ ਏਦਾਂ ਹੀ ਪੈਣਾ ਵਾ। ਹਾਂ, ਮੈਂ ਫਤਿਹ ਨੂੰ ਆਵਾਜ਼ ਮਾਰਾਂ, ਫਤਿਹ ਪੁੱਤ ਇੱਧਰ ਆਓ। ਆ ਵੀ ਕੰਮ ਕਰ ਆ ਲੈਂਦੇ ਫਤਿਹ ਨੂੰ, ਇਹਨੂੰ ਕੋਈ ਨਾ ਕੋਈ ਬਹਾਨਾ ਲਾ ਦੂੰਗੀ ਵੀ ਮੇਰਾ ਹੈ ਨਹੀਂ ਸੀ, ਮੰਮੀ ਨੀ ਠੀਕ, ਫੋਨ ਆਇਆ। ਇਹਨੂੰ ਬੁੱਢੀ ਨੂੰ ਕਿਵੇਂ ਸਬਕ ਆਊ, ਇਹਦੇ ਜਿਹੜੇ ਹੱਡ ਦੁਖਦੇ ਆ, ਆਪੇ ਵੇਖੀ ਕਿੱਡੀ ਛੇਤੀ। ਹੁਣ ਕਰੇਲੇ ਆਖਿਆ ਤੇ ਕੱਲੇ ਕਰੇਲੇ ਨਹੀਂ ਚੀਰਨੇ। ਤੇ ਮੇਰਾ ਕੱਲ ਦਾ ਮਨ ਦੁਖੀ ਹੋ ਹੋ ਕੇ ਤੇ ਮੇਰਾ ਮਨ ਨਹੀਂ ਠੀਕ, ਮੇਰੇ ਤੋਂ ਕੰਮ ਨਹੀਂ ਹੋਣ ਡਿਆ। ਆਪੇ ਕਹਿੰਦੇ ਨਾਲ ਚਾਰ ਦਿਨ ਸਾਹ ਲੈ ਕੇ ਆਉਣੀ ਆ। ਹਾਂ, ਚਲੋ ਜਾਂ ਮੈਂ ਨਾ ਫਤਿਹ ਨੂੰ ਫੜ ਕੇ ਲਿਆਵਾਂ, ਫੇਰ ਉਹਨੂੰ ਤਿਆਰ ਕਰਦੀ ਆ। ਫਿਰ ਮਹਾਂ ਤੁਰਦਿਆਂ ਕਰਦਿਆਂ ਦੁਪਹਿਰ ਥੋੜਾ ਜਿਹਾ ਸ਼ਾਮ ਜੀ ਹੋ ਜੂਗੀ, ਉਹਨੂੰ ਲੈ ਕੇ ਆਵਾਂ। ਫਤਿਹ ਪੁੱਤ ਕਿੱਥੇ ਆ?
ਚਲ ਗਈ ਤੇ ਕੰਮ ਕੌਣ ਕਰੂ? ਕੰਮ ਸਾਰਾ ਹੀ ਘਰ ਦਾ ਓਦਾਂ ਲਈ ਫਿਰਦੀ। ਓਦਾਂ ਨਾ ਮੇਰੀ ਨੂੰਹ ਚੰਗੀ ਬੜੀ ਸੀ, ਇਹ ਸਾਰੇ ਪਵਾੜੇ ਉਹਦੀ ਭੈਣ ਦੇ ਆ, ਉਹ ਖਰਾਬ ਕਰ ਗਈ। ਮੰਮੀ ਜੀ ਮੰਮੀ ਜੀ ਕਰਦੀ ਹੁੰਦੀ ਸੀ। ਇਹਨੂੰ ਮੈਂ ਜਾਣ ਨਹੀਂ ਦੇਣਾ। ਮੇਰੇ ਕੋਲ ਕਿੱਥੋਂ ਕੰਮ ਹੁੰਦਾ? ਮੇਰੇ ਤੇ ਗੋਡੇ ਗੋਡੇ ਗਿੱਟੇ ਗੋਡੇ ਦੁਖਦੇ, ਚੌਥੇ ਪੰਜਵੇਂ ਦਿਨ ਮੈਨੂੰ ਦਵਾਈ ਲਿਆਉਣੀ ਪੈਂਦੀ। ਜੇ ਚਲ ਗਈ ਤੇ ਬੜਾ ਕੰਮ ਖਰਾਬ, ਮੇਥੋਂ ਤੇ ਕੰਮ ਨਹੀਂ ਹੋਣਾ। ਬਾਹਰ ਤੇ ਅਕਸਰ ਹੁਣ ਝੋਨੇ ਲੱਗਣੇ, ਕਈ ਕੁਛ ਹੋਣਾ, ਤੂੜੀ ਬਣਦੀ, ਮੈਂ ਕਿੱਥੋਂ ਇੰਨਾ ਲੰਗਰ ਪਕਾ ਲੈਣਾ?
ਨਹੀਂ ਨਹੀਂ, ਇਹਨੂੰ ਮੈਂ ਜਾਣ ਨਹੀਂ ਦੇਣਾ ਗਾ, ਮੇਰੇ ਕੋਲ ਕੰਮ ਨਹੀਂ ਹੋਣਾ ਗਾ। ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾ ਰੱਖ, ਕੋਈ ਬਹਾਨਾ ਲਾ, ਕਿਸੇ ਤਰ੍ਹਾਂ ਇਹ ਜਾਵੇ ਨਾ, ਇੱਥੇ ਹੀ ਰਵੇ। ਉੱਦਾਂ ਮੇਰੀ ਨੂੰਹ ਬੜੀ ਚੰਗੀ ਸੀਗੀ, ਬੜੀ ਚੰਗੀ, ਉਹ ਡੰਡ ਲਾ ਗਈ। ਮੇਰੀ ਨੂੰਹ ਵਰਗੀ ਕਿਸੇ ਦੀ ਨੂੰਹ ਨਹੀਂ ਹੋਣੀ। ਹੁਣ ਮਨਾ ਸੋਚ ਸੋਚ ਇਹਨੂੰ ਮਨਾ ਵੇਖ ਕਿੰਨੇ ਕੁ ਲੀੜੇ ਪਾ ਕੇ ਬੈਠੀ, ਮੁੰਡਾ ਲੈਣ ਗਈ ਬਾਹਰ, ਵੇਹਨੀ ਆ ਨਾ ਕਿੰਨੇ ਕੁ ਕੱਪੜੇ ਪਾ ਕੇ ਬੈਠੀ ਹੋਈ ਹੈ। ਇਹਨੂੰ ਮੈਂ ਜਾਣ ਨਹੀਂ ਦੇਣਾ, ਇਹ ਤੇ ਹੋਰ ਸਿਆਪਾ ਪੈ ਗਿਆ, ਕਿੱਥੋਂ ਇਹਨੇ ਜਾਣ ਦਾ ਨਾਂ ਲੈ ਲਿਆ ਵਾ। ਮੈਂ ਜਾਣਾ ਵਾਂ ਵੀ। ਹਾਂ ਹਾਏ, ਹਾਂ ਕੁੜੇ ਕਿੱਡਾ ਬੈਗ ਤਿਆਰ ਕੀਤਾ ਇਹਨੇ ਹੈਂ। ਵੇਖਾਂ ਤੇ ਸਹੀ ਕਿੰਨੇ ਕੁ ਕੱਪੜੇ ਪਾਏ। ਹਾਂ ਨੀ ਇਹ ਤਾਂ ਕੱਪੜੇ ਹੀ ਕਿੰਨੇ ਪਾਈ ਬੈਠੀ, ਬੈਗ ਹੀ ਭਰੀ ਬੈਠੀ। ਹਾਂ ਮਨਾ ਕੀ ਕਰੇਂਗੀ ਜੇ ਇਹ ਚਲ ਗਈ, ਤੇਰੇ ਕੋਲ ਕੰਮ ਨਹੀਂ ਹੋਣਾ। ਤੂੰ ਕੀ ਸੋਚ ਇਹਨੂੰ ਕਿਵੇਂ ਰੱਖਣਾ ਵਾ, ਕੋਈ ਨਾ ਕੋਈ ਬਹਾਨਾ ਤੇ ਬਣਾਉਣਾ ਹੀ ਪੈਣਾ। ਇਹ ਤੇ ਬੈਗ ਭਰੀ ਬੈਠੀ, ਇਹਨੇ ਜ਼ਿਆਦਾ ਹੀ ਗੁੱਸਾ ਖਾ ਲਿਆ। ਪਰ ਇਹਦੀ ਭੈਣ ਨੇ ਵੀ ਕਿਹੜਾ ਮੇਰੇ ਨਾਲ ਘੱਟ ਕੀਤੀ, ਨਾ ਮੇਰੇ ਅੱਗੋਂ ਬੋਲਦੀ ਤੇ ਨਾ ਮੈਂ ਇੰਨਾ ਕੁਛ ਕਰਦੀ। ਹਾਂ ਵੇਖੋ ਕੀ ਬਣਦਾ।